ਦੋਸਤੋ, ਹਰ ਸਾਲ ਜਿਹੜਾ ਵਾ ਗੁਰਦਾਸਪੁਰ ਤੋਂ ਸ਼ਿਵ ਪਰਿਵਾਰ ਲੰਗਰ ਕਮੇਟੀ ਜਿਹੜੀ ਹੈ ਜੀ, ਮਣੀ ਮਹੇਸ਼ ਜਿਹੜਾ ਵਾ ਲੰਗਰ ਦਾ ਆਯੋਜਨ ਕਰਦੀ ਆ। ਸੋ ਬੜਾ ਵੱਡਾ ਉਪਰਾਲਾ ਇਹਨਾਂ ਵੱਲੋਂ ਕੀਤਾ ਜਾਂਦਾ ਵਾ ਜੀ। ਸੋ ਇਸ ਸਾਲ ਵੀ ਜਿਹੜਾ ਵਾ ਇਹਨਾਂ ਵੱਲੋਂ ਜਿਹੜਾ ਵਾ ਜੀ ਲੰਗਰ ਦੀ ਤਿਆਰੀ ਕੀਤੀ ਗਈ ਆ। ਸੋ ਅੱਜ ਜਿਹੜਾ ਵਾ ਗੁਰਦਾਸਪੁਰ ਤੋਂ ਜਿਹੜੀਆਂ ਜੀ ਇਹ ਇਹਨਾਂ ਦੀ ਗੱਡੀਆਂ ਜਿਹੜੀਆਂ ਵਾ, ਜਿਹੜੇ ਟਰੱਕਾਂ ਦੇ ਵਿੱਚ ਜਿਹੜਾ ਰਾਸ਼ਨ ਜਿਹੜਾ ਵਾ ਲੋਡ ਕਰਕੇ ਜਿਹੜਾ ਅੱਜ ਜਿਹੜਾ ਮਣੀ ਮਹੇਸ਼ ਜਾਣਾ ਵਾ ਜੀ। ਸੋ ਉੱਥੇ ਜਿਹੜਾ ਵਾ ਲੰਗਰ ਲਗਾਇਆ ਜਾਣਾ ਵਾ। ਸੋ ਵੱਡਾ ਉਪਰਾਲਾ ਵਾ ਕਿਤੇ ਨਾ ਕਿਤੇ ਜੀ। ਸੋ ਇਹ ਪੂਰੀ ਟੀਮ ਜਿਹੜੀ ਆ ਵਧਾਈ ਦੀ ਹੱਕਦਾਰ ਆ। ਸੋ ਗੱਲਬਾਤ ਵੀ ਕਰ ਲੈਣੇ। ਅੱਜ ਵੀ ਤਿਆਰੀ ਹੈ ਜੀ, ਲਗਾਤਾਰ ਚੱਲ ਰਹੀ ਆ ਔਰ ਸ਼ਿਵ ਭਗਵਾਨ ਦਾ ਜਿਹੜਾ ਵੀ ਗੁਣਗਾਨ ਵੀ ਕੀਤਾ ਜਾ ਰਿਹਾ ਵਾ। ਸੋ ਗੱਲਬਾਤ ਕਰ ਲੈਣੇ ਆ। ਅਸ਼ੋਕ ਜੀ, ਵੱਡਾ ਉਪਰਾਲਾ ਵਾ ਤੁਹਾਡੇ ਵੱਲੋਂ ਕੀਤਾ ਜਾਂਦਾ ਹੈ ਔਰ ਮੈਂ ਦੇਖ ਰਿਹਾ ਵੀ ਸ਼ਹਿਰ ਵਾਸੀ ਵੀ ਤੁਹਾਡੀ ਜਿਹੜੀ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਦੇ ਨੇ ਭਾਜੀ।
ਸਾਰੇ ਸ਼ਹਿਰ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਕਰਕੇ ਸਾਡੀ ਪ੍ਰਸ਼ੰਸਾ ਚੱਲ ਰਹੀ ਆ। ਸ਼ਿਵ ਸਾਈ ਲੰਗਰ ਕਮੇਟੀ ਹਮੇਸ਼ਾ ਹੀ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੀ ਹੈ। ਸਾਡੇ ਮੈਂਬਰ ਵੀ, ਸਾਡੇ ਸਾਰੇ ਮੈਂਬਰ, ਸਾਰੇ ਭਗਤ ਜਨ ਜਿਹੜਾ ਵਾ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਨੂੰ ਇੰਨਾ ਲੰਗਰ ਤੇ ਸਾਰਾ ਕੁਝ ਸਮਾਨ ਇਕੱਠਾ ਕਰਕੇ ਦਿੱਤਾ ਵਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਗੁਰਦਾਸਪੁਰੋਂ ਜਿਹੜਾ ਵਾ ਹਰਸਲ, ਬਰਮੋਰ ਤੋਂ ਹਰਸਲ ਜਿਹੜਾ ਭੰਡਾਰਾ ਲਗਾਉਣ ਜਾ ਰਹੇ ਹਾਂ। ਪਰਮਾਤਮਾ ਸਾਰੇ ਸ਼ਹਿਰ ਵਾਸੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅੱਜ ਤਿਆਰੀ ਭਾਜੀ, ਉੱਥੇ ਪਹੁੰਚਣਾ ਅੱਜ ਜਾ ਕੇ?
ਅੱਜ ਰਾਤ ਰਾਤ ਗੱਡੀਆਂ ਜਾਣਗੀ, ਸਵੇਰ ਤੱਕ ਪੁੱਜਣਗੀ।
ਤੇ ਕਿੰਨੇ ਤੋਂ ਕਿੰਨੇ ਦਿਨ ਚੱਲੇਗਾ ਭਾਜੀ ਇਹ?
ਸਾਡਾ ਚੱਲੂਗਾ ਜੀ 14 ਤੋਂ 21 ਤੱਕ ਭੰਡਾਰਾ ਚੱਲੂਗਾ।
14 ਤੋਂ 21 ਤੱਕ ਜਿਹੜਾ ਲਗਾਤਾਰ ਚੱਲੇਗਾ?
ਹਾਂਜੀ ਹਾਂਜੀ, ਉੱਥੇ ਭੰਡਾਰਾ ਚੱਲੂਗਾ।
ਔਰ ਸਹਿਯੋਗ ਜਿਹੜਾ ਕਿੱਦਾਂ ਦਾ ਮਿਲਦਾ ਭਾਜੀ ਇਲਾਕਾ ਨਿਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਕਿੱਦਾਂ ਦਾ ਸਹਿਯੋਗ ਮਿਲਦਾ?
ਬਹੁਤ ਵਧੀਆ ਸਹਿਯੋਗ ਮਿਲਦਾ ਜੀ ਸ਼ਹਿਰ ਵਾਸੀਆਂ ਦਾ, ਇਲਾਕਾ ਵਾਸੀਆਂ ਦਾ।
ਖੁੱਲ੍ਹਾ?
ਹਾਂ, ਖੁੱਲ੍ਹਾ।
ਬਿਲਕੁਲ ਬਿਲਕੁਲ। ਸੋ ਭਾਜੀ, ਕਿਤੇ ਨਾ ਕਿਤੇ ਤੁਹਾਡੀ ਟੀਮ ਸਾਰੀ ਜਿਹੜੀ ਪ੍ਰਸ਼ੰਸਾ ਦੀ ਹੱਕਦਾਰ ਆ ਔਰ ਲੋਕ ਵੀ ਤਾਰੀਫਾਂ ਕਰਦੇ ਨੇ ਕਿਤੇ ਨਾ ਕਿਤੇ ਤੁਹਾਡੀਆਂ, ਕੀ ਕਾਰਨ ਕੀ ਇਹਦਾ ਭਾਜੀ?
ਇਹ ਵੇਖੋ ਜੀ, ਲੋਕਾਂ ਦੀ ਅਥਾਹ ਸ਼ਰਧਾ ਵਾ ਭੋਲੇਨਾਥ ਵਿੱਚ। ਇਹ ਹੁਣ 19ਵਾਂ ਭੰਡਾਰਾ ਜਿਹੜਾ ਵਾ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਹਰਸਲ ਵਿਖੇ ਲਗਾਇਆ ਜਾ ਰਿਹਾ ਵਾ। ਇਹ ਖਾਸ ਤੌਰ 'ਤੇ ਨਾ ਵੇਖੋ, ਹਰਸਲ ਵਿੱਚ ਸਭ ਤੋਂ ਵੱਡੀ ਮੁਸ਼ਕਲ ਆਉਂਦੀ ਆ ਰਹਿਣ ਦੀ ਯਾਤਰੀਆਂ ਨੂੰ, ਲੈਟਰਿੰਗ ਬਾਥਰੂਮ ਦੀ ਬੜੀ ਪ੍ਰੋਬਲਮ ਆਉਂਦੀ ਆ। ਅਤੇ ਮੈਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਸਾਡੇ ਕੋਲ ਉੱਥੇ ਰੂਮ ਵੀ ਹੈਗੇ ਆ ਅਤੇ ਹਾਲ ਵੀ ਹੈਗਾ। ਕੋਈ ਵੀ ਯਾਤਰੀ ਆ ਕੇ ਉੱਥੇ ਸ਼ਿਵ ਸਾਈ ਲੰਗਰ ਕਮੇਟੀ ਵਿੱਚ ਫ੍ਰੀ ਆਫ ਕਾਸਟ ਰਹਿ ਸਕਦਾ ਵਾ। ਅਤੇ ਮਤਲਬ ਕਿ ਇਸ ਕੰਮ ਲਈ ਸਾਰੇ ਹੀ ਸ਼ਹਿਰ ਵਾਸੀਆਂ ਦਾ, ਸੱਜਣਾ ਮਿੱਤਰਾਂ ਦਾ ਬੜਾ ਸਹਿਯੋਗ ਰਹਿੰਦਾ ਵਾ। ਅਤੇ ਮੈਂ ਆਸ ਕਰਦਾ ਵਾਂ ਵੀ ਅੱਗੇ ਤੋਂ ਵੀ ਜਿਹੜਾ ਵਾ ਹੋਰ ਵੱਧ ਚੜ੍ਹ ਕੇ ਜਿਹੜਾ ਭੰਡਾਰਾ ਜਿਹੜਾ ਵਾ ਉਹ ਵਧੀਆ ਤਰੀਕੇ ਨਾਲ ਚੱਲੇ ਔਰ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਰਹਿੰਦੀ ਭੋਲੇਨਾਥ ਦੀ ਕਿਰਪਾ ਨਾਲ ਜੀ।
ਬਿਲਕੁਲ ਜੀ, ਬਿਲਕੁਲ। ਸੋ ਭਾਜੀ, ਜਿਸ ਤਰ੍ਹਾਂ ਮਤਲਬ ਇੱਥੇ ਯਾਤਰੀ ਜਾਂਦੇ ਨੇ, ਉਹਨਾਂ ਦੇ ਰਹਿਣ ਵਾਸਤੇ ਜਿਸ ਤਰ੍ਹਾਂ ਦੱਸ ਰਹੇ ਨੇ ਭਾਜੀ ਹੋਣੀ ਵੀ ਪ੍ਰਬੰਧ ਵੀ ਜਿਹੜੇ ਪ੍ਰੋਪਰ ਕੀਤੇ ਜਾਂਦੇ ਆ ਸਾਰੇ।
ਹਾਂਜੀ, ਉੱਥੇ ਸਾਡੇ ਕੋਲ ਨਾ ਸ਼ਾਂਤੀ ਗੈਸਟ ਹਾਊਸ ਆ, ਰੂਮ ਬਹੁਤ ਵਧੀਆ ਬਣਾਏ ਆ, ਬਾਥਰੂਮ ਅਟੈਚ ਆ। ਇਸ ਤਰ੍ਹਾਂ ਇੱਥੋਂ ਗੁਰਦਾਸਪੁਰ ਤੋਂ ਜਾਂ ਹੋਰ ਵੀ ਸੰਸਥਾਵਾਂ ਜਿੱਥੋਂ ਜ਼ਿਲ੍ਹਿਆਂ 'ਚੋਂ ਲੋਕ ਯਾਤਰੀ ਜਾਂਦੇ ਆ, ਉੱਥੇ ਰਹਿਣ ਵਾਸਤੇ ਸਾਨੂੰ ਰੂਮ ਅਤੇ ਬਾਥਰੂਮ ਅਟੈਚ ਹੈਗੇ ਆ ਅਤੇ ਠਹਿਰਨ ਦਾ ਬਹੁਤ ਵਧੀਆ ਵਾ, ਖਾਣ ਪੀਣ ਦਾ, ਲੰਗਰ ਭੰਡਾਰੇ ਬਹੁਤ ਰਾਤ ਦਿਨ 24 ਘੰਟੇ ਚੱਲਦਾ ਭੰਡਾਰਾ ਸਾਡਾ।
ਕਈ ਵਾਰੀ ਮਨ 'ਚ ਭਾਜੀ ਗੱਲ ਹੁੰਦੀ ਆ ਵੀ ਜਿਸ ਤਰ੍ਹਾਂ ਰੂਮ ਦਾ ਕੋਈ ਰੈਂਟ ਤੇ ਨਹੀਂ ਉੱਥੇ ਲਿਆ ਜਾਂਦਾ, ਜਾਂ ਕਿਉਂਕਿ ਲੰਗਰ ਤਾਂ ਫ੍ਰੀ ਹੈ ਹੀ ਆ, ਕਈ ਵਾਰੀ ਦਿਮਾਗ 'ਚ ਆ ਜਾਂਦੀ ਲੋਕਾਂ ਦੀ ਗੱਲ ਹੈ ਨਾ, ਉਹ ਵੀ ਥੋੜ੍ਹਾ ਦੱਸ ਦਿਓ ਜੀ।
ਦੇਖੋ ਜੀ, ਸਾਡੇ ਸ਼ਿਵ ਸਾਈਂ ਲੰਗਰ ਕਮੇਟੀ ਵੱਲੋਂ ਬਿਲਕੁਲ ਫ੍ਰੀ ਆਫ ਕਾਸਟ, ਕਿਸੇ ਚੀਜ਼ ਦਾ ਕੋਈ ਪੈਸਾ ਵਸੂਲ ਨਹੀਂ ਕੀਤਾ ਜਾਂਦਾ ਉੱਥੇ। ਜਿਹੜਾ ਮਰਜ਼ੀ, ਜਿਹੜੇ ਮਰਜ਼ੀ ਜ਼ਿਲ੍ਹੇ ਦਾ, ਸ਼ਹਿਰ ਦਾ ਜੋ ਵੀ ਆਏ ਭਗਤ, ਉਹਨੂੰ ਸ਼ਿਵ ਭਗਤ ਜਿਹੜਾ ਵੀ ਜਾਏਗਾ, ਉਹਨੂੰ ਜਗ੍ਹਾ ਰਹਿਣ ਨੂੰ ਅਤੇ ਕੰਬਲ ਅਤੇ ਸਭ ਕੁਝ ਮਿਲੇਗਾ।
ਭਗਤ ਹੋਏ ਆ। ਬਿਲਕੁਲ ਬਿਲਕੁਲ। ਕੀ ਕਹੋਗੇ ਭਾਜੀ?
ਸਾਡੇ ਕੋਲ ਜੀ ਉੱਥੇ ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ 15 ਕਮਰੇ ਤੇ ਦੋ ਹਾਲ ਨੇ। ਜਿਹੜੇ ਸਾਡੇ ਭਗਤ ਨੇ, ਜਿੰਨੇ ਸਾਡੇ ਸੇਵਾਦਾਰ ਜਿੰਨੇ ਅਸੀਂ ਹੁੰਦੇ ਹਾਂ, ਅਸੀਂ ਭਾਵੇਂ ਆਪ ਜਿੱਥੇ ਮਰਜ਼ੀ ਲੰਮੇ ਪਈਏ, ਪਹਿਲਾਂ ਸਾਡਾ ਪਹਿਲ ਹੁੰਦੀ ਏ ਕਿ ਜਿਹੜਾ ਸਾਡਾ ਸ਼ਰਧਾਲੂ ਆਇਆ, ਜਿਹੜਾ ਸੰਗਤ ਆਈ ਏ, ਉਹਨੂੰ ਅਸੀਂ ਕਮਰੇ 'ਚ ਪਾਈਏ, ਹਾਲ 'ਚ ਪਾਈਏ, ਉਹਦੀ ਜਿਸ ਤਰ੍ਹਾਂ ਵੀ ਸੇਵਾ ਹੋ ਸਕਦੀ ਉਹਦਾ ਸੇਵਾ ਕਰੀਏ, ਉਹਨੂੰ ਕਿਸੇ ਕਿਸਮ ਦੀ ਕਮੀ ਨਾ ਆਉਣ ਦਈਏ। ਸੋ ਭੋਲੇਨਾਥ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਤੇ ਬਹੁਤ ਵਧੀਆ ਕਿਰਪਾ ਭੋਲੇਨਾਥ ਦੀ। ਤੇ ਇਹੋ ਹੀ ਕਹਿੰਦੇ ਹਾਂ ਕਿ ਗੁਰਦਾਸਪੁਰ ਵਾਸੀਆਂ ਦੇ ਨਾਲ ਨਾਲ ਐਰਕਾਂ ਸਾਨੂੰ ਪੰਜਾਬ ਪੁਲਿਸ ਨੇ ਵੀ ਬੜਾ ਸਹਿਯੋਗ ਦਿੱਤਾ ਤੇ NRI ਵੀਰਾਂ ਨੇ ਵੀ ਦਿੱਤਾ ਐਰਕਾਂ ਸਹਿਯੋਗ, ਜਿਹਦੇ ਨਾਲ ਅਸੀਂ ਬੜਾ ਅੱਗੇ ਨਾਲੋਂ ਹੋਰ ਕਾਮਯਾਬ ਹੋ ਕੇ ਐਰਕਾਂ ਸਕਸੈਸਫੁਲ ਹੋਵਾਂਗੇ। ਜੈ ਭੋਲੇਨਾਥ ਦੀ, ਜੈ ਸ਼ੰਕਰ ਭਗਵਾਨ ਦੀ।
ਸੋ ਭਾਜੀ, ਖਾਣ ਪੀਣ ਦੇ ਵੀ ਕਹਿੰਦੇ ਵੀ ਅਲੱਗ-ਅਲੱਗ ਸਟਾਲ ਲੱਗਦੇ ਆ, ਕਹਿੰਦੇ ਅਲੱਗ ਹੀ ਹੁੰਦਾ ਜਿਹੜਾ ਖਾਣਾ ਪੀਣਾ ਵੀ ਤੁਹਾਡਾ ਇੱਥੇ ਪ੍ਰਬੰਧ ਜਿਹੜਾ।
ਵੇਖੋ ਜੀ, ਉੱਥੇ ਇੰਨੀ ਅਪਾਰ ਕਿਰਪਾ ਵਾ ਵੀ ਤੁਹਾਡੇ ਕੋਈ ਵੀ ਮਨ 'ਚ ਚੀਜ਼ ਆਵੇ ਕਿ ਮੈਂ ਇੱਥੇ ਖਾਣੀ ਆ ਤੇ ਤੁਹਾਨੂੰ ਉੱਥੇ ਲੰਗਰਾਂ ਵਿੱਚ ਮਿਲ ਜਾਂਦੀ ਆ। ਬਹੁਤ ਸ਼ਰਧਾ ਨਾਲ ਲੋਕੀ ਲੰਗਰ ਲਾਉਂਦੇ ਆ। ਮੈਂ ਸਮਝਦਾ ਵੀ ਹੁਣ ਸ਼੍ਰੀ ਅਮਰਨਾਥ ਜੀ ਤੋਂ ਬਾਅਦ ਇਹ ਦੂਜੀ ਵੱਡੀ ਯਾਤਰਾ ਹੋ ਗਈ ਆ ਹਿੰਦੁਸਤਾਨ ਵਿੱਚ। ਤੇ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ ਵੀ ਲੋਕ ਵੱਧ ਚੜ੍ਹ ਕੇ ਆਉਣ, ਬੜੀ ਸੋਹਣੀ ਯਾਤਰਾ ਵਾ, ਬਹੁਤ ਵਧੀਆ, ਉੱਥੇ ਮੌਸਮ ਬੜਾ ਵਧੀਆ ਵਾ, ਬੜਾ ਆਨੰਦ ਆਉਂਦਾ ਯਾਤਰਾ ਕਰਕੇ। ਜੈ ਸ਼ੰਕਰ ਕੀ।
ਸਭ ਤੋਂ ਵੱਡੀ ਗੱਲ ਹੈ ਵੀ ਰਹਿਣ ਸਹਿਣ ਦਾ ਪ੍ਰਬੰਧ ਬੜਾ ਵਧੀਆ ਨਾ ਜੀ ਮੇਨ, ਕਿਉਂਕਿ ਆ ਜਾ ਕੇ ਸਮੱਸਿਆ ਰਹਿਣ ਸਹਿਣ ਦੀ ਹੁੰਦੀ ਹੈ ਜੀ।
ਕੋਈ ਸਮੱਸਿਆ ਨਹੀਂ ਉੱਥੇ ਆਉਂਦੀ ਜੀ। ਖਾਣ ਪੀਣ ਦਾ ਇੰਨਾ ਵਧੀਆ ਪ੍ਰਬੰਧ ਆ, ਸਵੇਰੇ 4 ਵਜੇ ਚਾਹ, ਰਸ, ਉਹਦੇ ਬਾਅਦ 'ਚ ਨਾਸ਼ਤਾ, ਦੁਪਹਿਰ ਦਾ ਖਾਣਾ, ਸ਼ਾਮਾਂ ਨੂੰ ਸਟਾਲ, ਕੇਸਰ ਵਾਲਾ ਦੁੱਧ, ਰਾਤ ਜਿੰਨਾ ਚਿਰ ਸੰਗਤ ਦੀ ਮਰਜ਼ੀ ਆ ਲੰਗਰ ਚੱਲਦਾ ਰਹਿੰਦਾ। ਵਧੀਆ ਖਾਣ ਪੀਣ ਦਾ ਬਹੁਤ ਵਧੀਆ ਸਿਸਟਮ ਹੈ। ਪਲੇਟ ਧੋ ਕੇ, ਉਹਨੂੰ ਸਾਫ਼ ਕਰਕੇ, ਕੱਪੜਾ ਮਾਰ ਕੇ, ਸੁਕਾ ਕੇ ਉੱਥੇ ਪਹੁੰਚਾਉਣੀ। ਡਿਸਪੋਜੇਬਲ ਉੱਥੇ ਵਰਤਣ ਨਹੀਂ ਦਿੰਦੇ ਬਿਲਕੁਲ। ਉਹਦਾ ਅਸੀਂ ਬਹੁਤ ਖਿਆਲ ਰੱਖਦੇ ਹਾਂ, ਲਾਗੇ ਖਿਲਾਰਾ ਨਹੀਂ ਪੈਣ ਦੇਣਾ। ਸਾਡੇ ਜਿੰਨੇ ਵੀ ਸੇਵਾਦਾਰ ਹੈ, ਆਲੇ ਦੁਆਲੇ ਸਭ ਬੋਕਰ ਲੈ ਕੇ ਸਫਾਈ ਕਰਦੇ ਰਹਿੰਦੇ ਆ, ਕੋਈ ਕੁਰਸੀਆਂ ਸਾਫ਼ ਕਰ ਰਿਹਾ, ਕੋਈ ਹਰ ਬੰਦਾ ਉੱਥੇ ਜਿਹੜਾ ਜਾਂਦਾ ਉਹ ਪੂਰੀ ਦਿਲੋਂ ਸੇਵਾ ਕਰਦਾ ਹੈ।
ਦਿਨ ਰਾਤ ਬਾਈ ਚੱਲਦਾ ਲੰਗਰ ਜੀ?
ਹਾਂਜੀ, ਬਿਲਕੁਲ ਜੀ, 24 ਘੰਟੇ ਆ ਜੀ, 24 ਘੰਟੇ ਲੰਗਰ ਚੱਲਦਾ ਜੀ ਉੱਥੇ।
ਭਾਜੀ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋ, ਕੀ ਮੈਸੇਜ ਦਓਗੇ ਜੀ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਸ਼ਿਵ ਸਾਈਂ ਲੰਗਰ ਕਮੇਟੀ, ਸ਼ਿਵ ਸਾਈਂ ਭੋਲੇਨਾਥ ਬਾਬਾ ਮਣੀਮਹੇਸ਼ ਦੇ ਦਰਸ਼ਨ ਕਰਨ ਵਾਸਤੇ ਜਾਓ ਤਾਂ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਐਡਰੈਸ ਵੀ ਭਾਈ ਥੋੜ੍ਹਾ ਮੈਂਸ਼ਨ ਕਰ ਦਿਓ ਆਪਣਾ, ਜਿਹੜਾ ਉੱਥੋਂ ਦਾ ਲੰਗਰ ਦਾ ਖਾਸ ਕਰਕੇ ਮੇਨ ਜਿਹੜਾ ਜੀ।
ਦੇਖੋ ਜੀ, ਸਾਡਾ ਭੰਡਾਰਾ ਜਿਹੜਾ ਗੁਰਦਾਸਪੁਰ ਦਾ ਸ਼ਿਵ ਸਾਈਂ ਲੰਗਰ ਕਮੇਟੀ ਗੁਰਦਾਸਪੁਰ ਵੱਲੋਂ ਸ਼ਾਂਤੀ ਗੈਸਟ ਹਾਊਸ ਪ੍ਰੋਪਰ ਜਿਹੜਾ ਵਾ ਸਭ ਤੋਂ ਵਧੀਆ ਬੱਸ ਸਟੈਂਡ ਦੇ ਨੇੜੇ ਜਿਹੜਾ ਵਾ ਸ਼ਾਂਤੀ ਗੈਸਟ ਹਾਊਸ ਆ, ਉਹ ਸਾਡਾ ਲੰਗਰ ਦਾ ਸਰਾਂ ਹੈਗੀ ਆ।
ਬਿਲਕੁਲ ਜੀ, ਬਿਲਕੁਲ। ਸੋ ਦੇਖੋ, ਅਸੀਂ ਨੰਬਰ ਵੀ ਮੈਂਸ਼ਨ ਕਰਾਂਗੇ ਥੱਲੇ ਜੀ, ਜੇਕਰ ਤੁਸੀਂ ਸੰਪਰਕ ਵੀ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਸ਼ਿਵ ਭਗਤ ਨੇ ਜੀ ਔਰ ਵੱਡਾ ਉਪਰਾਲਾ ਜਿਹੜਾ ਕਰਦੇ ਨੇ। ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਗੁਰਦਾਸਪੁਰ 'ਤੇ ਜਿਹੜਾ ਲੰਗਰ ਜਿਹੜਾ ਇਹਨਾਂ ਨੇ ਪ੍ਰਬੰਧ ਕੀਤੇ ਨੇ ਜੀ ਮਣੀ ਮਹੇਸ਼, ਕਿਉਂਕਿ ਮਣੀ ਮਹੇਸ਼ ਵਿੱਚ ਲੰਗਰ ਲਗਾਉਣਾ ਬੜਾ ਔਖਾ ਵਾ ਜੀ, ਪਰ ਇਹਨਾਂ ਵੱਲੋਂ ਜਿਹੜਾ ਜੀ ਜਦੋਜਹਿਦ ਕੀਤੀ ਜਾਂਦੀ ਆ, ਦਿਨ ਰਾਤ ਜਿਹੜਾ ਮਿਹਨਤ ਕੀਤੀ ਜਾਂਦੀ ਆ, ਸੋ ਲਗਾਤਾਰ ਜਿਹੜਾ ਸੰਘਰਸ਼ ਕਰਕੇ ਜਿਹੜਾ ਜੀ ਉੱਥੇ ਲੰਗਰ ਲਗਾਉਂਦੇ ਨੇ। ਸੋ ਵੱਡਾ ਉਪਰਾਲਾ ਨੇ ਜੀ, ਵਧਾਈ ਦੇ ਹੱਕਦਾਰ ਵੀ ਨੇ। ਸੋ ਕਿਤੇ ਨਾ ਕਿਤੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਵਾ ਕਿ ਅਸੀਂ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੀਏ, ਕਿਉਂਕਿ ਇਦਾਂ ਦੇ ਸ਼ਿਵ ਭਗਤ ਜਿਹੜੇ ਆ ਜੀ, ਉਹਨਾਂ ਦਾ ਸਹਿਯੋਗ ਕਰਨਾ ਵੀ ਸਾਡਾ ਫਰਜ਼ ਬਣਦਾ ਵਾ। ਸਹਿਯੋਗ ਦੇਵਾਂਗੇ ਤਾਂ ਹੀ ਇਹ ਲੰਗਰ ਚੱਲਦੇ ਆ ਜੀ, ਤਾਂ ਹੀ ਭੰਡਾਰੇ ਚੱਲਦੇ ਆ। ਸੋ ਜ਼ਰੂਰ ਦਰਸ਼ਨ ਕਰਨ ਜਾਇਓ ਜੀ, ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਿਓ। ਔਰ ਉੱਥੇ ਤੁਸੀਂ ਲੰਗਰ ਦੇ ਵਿੱਚ ਰਹਿਣ ਸਹਿਣ ਦਾ ਵੀ ਪ੍ਰਬੰਧ ਬੜਾ ਵਧੀਆ ਦੱਸਿਆ ਭਾਜੀ ਹੋਣਾਂ ਨੇ ਵੀ ਬਹੁਤ ਸੋਹਣਾ ਸੋਹਣਾ ਕੋਲ ਪ੍ਰਬੰਧ ਆ, ਤੁਸੀਂ ਉੱਥੇ ਰਹਿ ਵੀ ਸਕਦੇ ਹੋ ਔਰ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਖਰਚਾ ਵੀ ਹੈ ਨਹੀਂ ਹੈ ਜੀ। ਸੋ ਜ਼ਰੂਰ ਭੋਲੇ ਬਾਬਾ ਦਾ ਆਸ਼ੀਰਵਾਦ ਲੈਣ ਜਾਇਓ ਔਰ ਇਸ ਲੰਗਰ ਦੀ ਜਿਹੜੀ ਹੈ ਜੀ, ਕਿਉਂਕਿ ਲੰਗਰ ਦਾ ਜਿਹੜਾ ਹੈ ਨਾ ਤੁਸੀਂ ਆਨੰਦ ਹੀ ਕੋਈ ਉੱਥੇ ਹੋਰ ਹੈ ਜੀ। ਅਸੀਂ ਉੱਥੇ ਜਾ ਕੇ ਹੋ ਕੇ ਆਏ ਹਾਂ ਜੀ, ਇਹਨਾਂ ਨੂੰ ਮਿਲ ਕੇ ਆਏ ਹਾਂ, ਬਹੁਤ ਸੋਹਣੇ ਇਹਨਾਂ ਦੇ ਪ੍ਰਬੰਧ ਨੇ ਜੀ। ਸੋ ਉਮੀਦ ਕਰਾਂਗੇ ਵੀ ਤੁਸੀਂ ਜ਼ਰੂਰ ਉੱਥੇ ਜਾਓਗੇ ਔਰ ਭਗਵਾਨ ਭੋਲੇ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰੋਗੇ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।